ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਆਪਾਂ ਗੱਲ ਕਰ ਰਹੇ ਹਾਂ ਬੂਹੇ ਬਾਰੀਆਂ ਦੀ। ਬੂਹੇ ਬਾਰੀਆਂ ਦੇ ਵਿੱਚ ਸਾਹਿਬ ਤੇ ਐਮੀ ਨੂੰ ਸਗਨ ਲੱਗ ਚੁੱਕਿਆ ਆ। ਕਿਰਨ ਭੈਣ ਸਗਨ ਲਗਾ ਰਹੀ ਆ। ਫਿਰ ਇਹਨੇ ਇਸ ਤੋਂ ਬਾਅਦ ਵਾਰਨਾ ਕੀਤਾ ਦੋਨਾਂ ਦਾ, ਤੇ ਉਹ ਤੋਂ ਬਾਅਦ ਇਹ ਬੜੀ ਖੁਸ਼ ਸੀਗੀ ਕਿ ਮੇਰੇ ਮੁੰਡੇ ਦਾ ਤੇ ਚਲੋ ਇਹਦਾ ਰਿਸ਼ਤਾ ਹੋ ਗਿਆ। ਉਹਨੇ ਕਿਹਾ ਨਜ਼ਰ ਨਾ ਲੱਗੇ ਕਿਸੇ ਦੀ। ਉਧਰੋਂ ਬਾਅਦ ਚ ਵਾਰੀ ਆਈ ਰੰਜਨਾ ਦੀ। ਰੰਜਨਾ ਭੈਣ ਨੇ ਵੀ ਇਹਨਾਂ ਨੂੰ ਸਗਨ ਪਾ ਦਿੱਤਾ ਤੇ ਡਾਲਰ ਵਾਰੇ। ਤੇ ਉਹ ਤੋਂ ਬਾਅਦ ਆ ਫਿਰ ਪੰਮੀ ਭੈਣ ਦੇ ਜਿਹੜੇ ਵੀਰ ਜੀ ਆ, ਉਹ ਸਨੀ ਵੀਰ ਨੂੰ ਉਠਾਲ ਕੇ ਲੈ ਗਏ ਕਿ ਮੈਂ ਤੇਰੇ ਨਾਲ ਗੱਲ ਕਰਨੀ ਆ, ਅੰਦਰ ਚੱਲ ਮੇਰੇ ਨਾਲ। ਉਹ ਇਹਨਾਂ ਨੂੰ ਕਹਿਣ ਲੱਗੇ ਕਿ ਤੂੰ ਕਿਉਂ ਸਾਡੇ ਘਰ ਆਇਆ ਹੁਣ ਖੁਸ਼ੀਆਂ ਵਿੱਚ ਦਖਲ ਦੇਣ, ਤੇ ਤੂੰ ਤਾਂ ਕਹਿੰਦਾ ਸੀ ਮੈਂ ਤੇਰੇ ਘਰ ਆਊਂਗਾ ਨਹੀਂ। ਤੇ ਉਧਰੋਂ ਆ ਗਏ ਪਾਪਾ ਜੀ। ਪਾਪਾ ਜੀ ਨੇ ਕਿਹਾ ਚੁੱਪ ਕਰੋ, ਤੁਹਾਡੀਆਂ ਆਵਾਜ਼ਾਂ ਜਿਹੜੀਆਂ ਉਹ ਬਾਹਰ ਤੱਕ ਆ ਰਹੀਆਂ ਆ। ਤੇ ਉਹਨਾਂ ਨੇ ਗੁੱਸਾ ਕੀਤਾ ਆ ਕੇ। ਤੇ ਉਧਰੋਂ ਗਗਨ ਵੀਰੇ ਨੂੰ ਵੀ ਗੁੱਸਾ ਲੱਗਾ, ਉਹਨੇ ਵੀ ਕਿਹਾ ਕਿ ਮੇਰੇ ਮੁੰਡੇ ਦਾ ਸਗਨ ਆ, ਮੇਰੇ ਭਰਾ ਦਾ ਆਉਣਾ ਜ਼ਰੂਰੀ ਸੀਗਾ। ਸਨੀ ਵੀਰ ਨੇ ਫੇਰ ਵੀ ਚੁੱਪ ਕਰਵਾ ਕੇ ਸਾਰਿਆਂ ਤੋਂ ਮਾਫੀ ਮੰਗੀ ਕਿ ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਆਉਣਾ ਨਹੀਂ ਚਾਹੀਦਾ ਸੀਗਾ, ਮੈਂ ਅੱਗੇ ਤੋਂ ਘਰ ਵਿੱਚ ਨਹੀਂ ਆਵਾਂਗਾ। ਤੇ ਉਹਨਾਂ ਵੀਰ ਜੀ ਨੇ ਵੀ ਇਹੀ ਕਿਹਾ ਸੀ ਕਿ ਤੂੰ ਤਾਂ ਪਹਿਲਾਂ ਵੀ ਕਹਿੰਦਾ ਸੀਗਾ ਕਿ ਮੈਂ ਕਿਸੇ ਵੀ ਪਰਿਵਾਰਕ ਮਸਲੇ ਦੇ ਵਿੱਚ ਨਹੀਂ ਆਵਾਂਗਾ, ਤੂੰ ਫੇਰ ਆ ਗਿਆ। ਪਰ ਪੰਮੀ ਭੈਣ ਆ ਗਈ ਅੰਦਰ, ਉਹਨੇ ਕਿਹਾ ਕਿ ਨਹੀਂ ਸਰਦਾਰ ਜੀ, ਇਸ ਵਾਰ ਤੁਹਾਡੇ ਤੋਂ ਕੋਈ ਗਲਤੀ ਨਹੀਂ ਹੋਈ, ਤੁਹਾਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੈਗੀ। ਮੈਂ ਇਹਨਾਂ ਤੋਂ ਗੁੱਸੇ ਜ਼ਰੂਰ ਸੀਗੀ, ਪਰ ਇਹ ਹੁਣ ਜਾ ਕੇ ਤੇ ਦੀਪ ਦੇ ਘਰ ਮਾਫੀ ਮੰਗ ਆਏ ਸੀਗੇ ਤੇ ਉਸ ਦਿਨ ਤੋਂ ਮੇਰੀ ਨਾਰਾਜ਼ਗੀ ਇਹਨਾਂ ਦੇ ਨਾਲ ਖਤਮ ਹੋ ਗਈ ਆ। ਫੇਰ ਵੀ ਸਨੀ ਵੀਰ ਜੀ ਨੇ ਮਾਫੀ ਮੰਗੀ, ਪਰ ਪੰਮੀ ਭੈਣ ਨੇ ਕਿਹਾ ਕਿ ਨਹੀਂ, ਮਾਫੀ ਮੈਂ ਮੰਗਦੀ ਹਾਂ, ਤੁਹਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਤੇ ਫਿਰ ਇਹ ਵੀਰ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਇਹਨਾਂ ਨੇ ਕਿਹਾ ਮੈਨੂੰ ਮਾਫ ਕਰ ਦਿਓ, ਤੇ ਇਹਨਾਂ ਦੇ ਵਿੱਚ ਸੁਲ੍ਹਾ ਹੋ ਗਈ ਸਾਰਿਆਂ ਦੇ ਵਿੱਚ ਤੇ ਸਭ ਕੁਝ ਠੀਕ ਠਾਕ ਹੋ ਗਿਆ ਤੇ ਪੰਮੀ ਭੈਣ ਬਹੁਤ ਖੁਸ਼ ਹੋਈ। ਉਧਰੋਂ ਦੀਪ ਨੇ ਆਪਣੀ ਜੌਬ ਜੁਆਇਨ ਕਰ ਲਈ ਆ, ਪਰ ਉਹਦੇ ਨਾਲ ਉੱਥੇ ਧੋਖਾ ਹੋ ਰਿਹਾ। ਉਹਦੀ ਫਰੈਂਡ ਜਿਹੜੀ ਆ ਜੋਤ, ਉਹ ਉਹਨੂੰ ਧੋਖਾ ਦੇ ਰਹੀ ਆ। ਉਧਰੋਂ ਦਿਲਸ਼ਾਨ ਆ ਗਈ ਤੇ ਉਹਨੇ ਪਤਾ ਲੱਗਿਆ ਕਿ ਇਹ ਦੂ ਜਿਹੜੀ ਦੂਜੀ ਫਰੈਂਡ ਆ, ਇਹ ਤੋਂ ਧੋਖੇ ਨਾਲ ਕੰਮ ਕਰਵਾ ਰਹੀ ਆ। ਉਧਰੋਂ ਇਹਨਾਂ ਦੇ ਸਰ ਆ ਗਏ, ਉਹਨੇ ਦਿਲਸ਼ਾਨ ਨੇ ਆਪਣੇ ਸਰ ਨੂੰ ਦੱਸ ਦਿੱਤਾ ਕਿ ਇਹ ਦੀਪ ਤੋਂ ਧੱਕੇ ਨਾਲ ਕੰਮ ਕਰਵਾ ਰਹੀ ਸੀਗੀ। ਤੇ ਸਰ ਨੇ ਵਾਰਨਿੰਗ ਦਿੱਤੀ ਕਿ ਤੂੰ ਇੱਥੋਂ ਕੰਮ ਤੋਂ ਜਾ ਸਕਦੀ ਆ, ਕਿ ਤੂੰ ਪਹਿਲਾਂ ਵੀ ਦੋ ਵਾਰੀ ਧੋਖਾ ਦੇ ਚੁੱਕੀ ਆ, ਦੋ ਵਾਰੀ ਮੈਂ ਤੈਨੂੰ ਵਾਰਨਿੰਗ ਦੇ ਕੇ ਛੱਡਿਆ, ਪਰ ਹੁਣ ਇਸ ਵਾਰ ਨਹੀਂ ਛੱਡਾਂਗਾ, ਕਿ ਤੂੰ ਜੌਬ ਛੱਡ ਕੇ ਚਲੀ ਜਾ। ਪਰ ਦੀਪ ਨੇ ਕਿਹਾ ਕਿ ਨਹੀਂ ਸਰ ਜੀ, ਇਹਦੇ ਲਈ ਫਿਰ ਮੈਂ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰ ਪਾਊਂਗੀ ਕਿ ਇਹਦੀ ਜੌਬ ਮੇਰੇ ਕਾਰਨ ਚਲੀ ਗਈ। ਤੇ ਸਰ ਇਹਦੀ ਇਸ ਗੱਲ ਤੋਂ ਬਹੁਤ ਇੰਪ੍ਰੈਸ ਹੋਏ ਤੇ ਉਹਨਾਂ ਨੇ ਇਹਦੀ ਪ੍ਰਮੋਸ਼ਨ ਕਰਾ ਕਰ ਦਿੱਤੀ ਤੇ ਇਹਨੂੰ ਹੈੱਡ ਬਣਾ ਦਿੱਤਾ। ਸੋ ਦੀਪ ਭੈਣ ਨੂੰ ਬਹੁਤ ਬਹੁਤ।